ਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੈਂ ਮੌਜੂਦ ਹਾਂ ਸਤਲੁਜ ਦਰਿਆ ਦੇ ਕੰਢੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿੰਨੀਆਂ ਭਿਆਨਕ ਨੇ ਸਤਲੁਜ ਦਰਿਆ ਦੇ ਕੰਢੇ ਦੀਆਂ, ਔਰ ਜਿਹੜਾ ਕਿ ਝੋਨਾ ਪਿੱਛੇ ਲੱਗਿਆ ਹੋਇਆ, ਕਾਫੀ ਜ਼ਿਆਦਾ ਵਧੀਆ ਝੋਨਾ ਜਿਹੜਾ ਹੋਇਆ ਹੋਇਆ ਸੀਗਾ, ਸਾਰਾ ਬਿਲਕੁਲ ਪਾਣੀ ਦੇ ਨਾਲ ਡੁੱਬ ਚੁੱਕਿਆ ਹੈ, ਬਿਲਕੁਲ ਤਬਾਹ ਹੋ ਚੁੱਕਿਆ ਝੋਨਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਦਾ ਲੈਵਲ ਜਿਹੜਾ ਹੈ ਵੱਧ ਚੁੱਕਿਆ ਹੈ, ਕਿ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਸਤਲੁਜ ਦਰਿਆ 'ਚ ਬਹੁਤ ਘੱਟ ਪਾਣੀ ਸੀਗਾ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਘੱਟ ਸੀਗਾ। ਅੱਜ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਜਿਹੜਾ ਹੈ ਕਿ ਕਾਫੀ ਜ਼ਿਆਦਾ ਵੱਧ ਚੁੱਕਿਆ, ਕਿ ਕਿੰਨੀ ਥਾਂ ਤੇ ਫੈਲ ਗਿਆ ਦਰਿਆ। ਤੁਸੀਂ ਤਸਵੀਰਾਂ 'ਚ ਦੇਖੋ ਕਿ ਕੀ ਹਾਲਾਤ ਨੇ ਇਸ ਸਮੇਂ। ਪਿੱਛੇ ਤੁਸੀਂ ਪਪੂਲਰ ਦੇਖ ਸਕਦੇ ਹੋ ਸਾਰੇ, ਜਿਹੜੇ ਕਿ ਪਪੂਲਰਾਂ 'ਚ ਵੀ ਪਾਣੀ ਜਿਹੜਾ ਪੈ ਚੁੱਕਿਆ ਹੈ, ਔਰ ਇੱਧਰ ਜਿਹੜਾ ਝਿੱਜਣ ਖੜਿਆ ਝਿੱਜਣ, ਉਹ ਵੀ ਸਾਰਾ ਡੁੱਬ ਚੁੱਕਿਆ ਹੈ, ਔਰ ਪਾਣੀ ਹੋਰ ਵੀ ਚੜ ਰਿਹਾ ਹੈ। ਸਵੇਰੇ ਤੱਕ ਸ਼ਾਇਦ ਪਾਣੀ ਹੋਰ ਵੀ ਛੱਡਿਆ ਜਾਵੇ। ਇਹ ਸਤਲੁਜ ਦੀਆਂ ਤਸਵੀਰਾਂ ਨੇ। ਅਜੇ ਬਿਆਸ ਦਰਿਆ ਜਿਹੜਾ ਉਹ ਵੀ ਬਿਲਕੁਲ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈ, ਉਹਦਾ ਵੀ ਖਤਰੇ ਦੀ ਘੰਟੀ ਹੈ ਕਿਸਾਨਾਂ ਲਈ, ਜਿਨ੍ਹਾਂ ਦਾ ਝੋਨਾ ਇੱਦਾਂ ਦਰਿਆ ਦੇ ਕੰਢਿਆਂ ਤੇ ਬੀਜਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਝੋਨਾ ਇਹ ਕਾਫੀ ਦੂਰ ਤੱਕ ਝੋਨਾ ਝੋਨਾ ਸੀਗਾ, ਜਿਹੜਾ ਸਾਰਾ ਬਿਲਕੁਲ ਜਿਹੜਾ ਸਾਰਾ ਬਿਲਕੁਲ ਡੁੱਬ ਚੁੱਕਿਆ। ਜਿਹੜਾ ਹੁਣ ਇਹ ਸ਼ਾਮ ਦੀਆਂ ਤਸਵੀਰਾਂ ਨੇ, ਹੁਣ ਲਾਈਵ ਤਸਵੀਰਾਂ ਨੇ, ਕਿ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ ਸਤਲੁਜ ਦਰਿਆ ਦੇ। ਤੇ ਕਿਸਾਨਾਂ ਨੂੰ ਚੇਤਾਵਨੀ ਹੈ ਕਿ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੋਰ ਵੀ ਵੱਧ ਸਕਦਾ ਹੈ, ਆਪਣਾ ਜਿਹੜਾ ਹੈ ਇੰਤਜ਼ਾਮ ਜ਼ਰੂਰ ਕਰਨ ਤਾਂ ਜੋ ਨੁਕਸਾਨ ਤੋਂ ਬਚਿਆ ਜਾਵੇ। ਬੰਨ ਬੰਨ ਬੁੰਨ ਆਪਣੇ ਮਜ਼ਬੂਤ ਕਰਨ, ਕਿਉਂਕਿ ਕਾਫੀ ਜ਼ਿਆਦਾ ਪਾਣੀ ਜਿਹੜਾ ਸਤਲੁਜ ਔਰ ਬਿਆਸ ਦਰਿਆ 'ਚ ਦੋਨਾਂ 'ਚ ਆ ਰਿਹਾ ਹੈ। ਉਮੀਦ ਕਰਦਾ ਜਾਣਕਾਰੀ ਬਹੁਤ ਹੀ ਵਧੀਆ ਤੁਹਾਨੂੰ ਲੱਗੀ ਹੋਵੇਗੀ। ਜੇਕਰ ਜਾਣਕਾਰੀ ਵਧੀਆ ਲੱਗੀ, ਇਸ ਤਰ੍ਹਾਂ ਤੁਹਾਨੂੰ ਅਪਡੇਟ ਅਸੀਂ ਦਿੰਦੇ ਰਵਾਂਗੇ। ਇੱਦਾਂ ਦੀਆਂ ਜਾਣਕਾਰੀਆਂ ਲੈਣ ਲਈ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਕਰ ਦਿਓ, ਔਰ ਜੇਕਰ ਯੂਟਿਊਬ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ, ਤਬ ਤੱਕ ਕੇ ਲਈ ਜੈ ਹਿੰਦ।